ਸਾਰੇ ਹੀ ਸਾਬਕਾ ਸੈਨਿਕਾਂ ਨੂੰ, ਜੀਓ ਜੀਆਂ ਨੂੰ, ਧਰਮੀ ਫੌਜੀਆਂ ਨੂੰ ਔਰ ਸਾਰੇ ਦੇ ਹੀ ਪਰਿਵਾਰਾਂ ਜਾਂ ਵਿਡੋ ਫੈਮਿਲੀ ਜਾਂ ਸਾਡੇ ਮੌਜੂਦਾ ਸਰਵਿਸ ਕਰ ਰਹੇ ਸਾਡੇ ਬੇਟੇ ਫੌਜ ਦੇ ਵਿੱਚ ਜਾਂ ਭਰਾ, ਸਾਰਿਆਂ ਨੂੰ ਗੁਰਫਤਿਹ, ਸਤਿ ਸ੍ਰੀ ਅਕਾਲ। ਮੈਂ ਅਵਤਾਰ ਸਿੰਘ ਜੀ ਫਕਰਸਰ, ਤੁਹਾਡਾ ਅੱਗੇ ਲਾਇਆ ਹੋਇਆ ਸੇਵਾਦਾਰ। ਵੀਰੋ, ਦੋ ਚਾਰ ਦਿਨਾਂ ਤੋਂ ਸਾਡੀਆਂ ਕਾਫੀ ਗੰਭੀਰ ਮੀਟਿੰਗਾਂ ਚੱਲ ਰਹੀਆਂ ਸੀਗੀਆਂ ਤੁਹਾਡੇ ਸਾਬਕਾ ਸੈਨਿਕਾਂ ਦੇ ਪਰਿਵਾਰਾਂ ਬਾਰੇ, ਔਰ ਉਹਦੇ 'ਚ ਅਸੀਂ ਕਾਮਯਾਬ ਹੋਏ ਹਾਂ ਤੁਹਾਡੇ ਆਸ਼ੀਰਵਾਦ ਦੇ ਨਾਲ, ਕਿਉਂਕਿ ਸਾਨੂੰ ਫੌਜ ਦੇ ਦੌਰਾਨ ਵੀ, ਛੁੱਟੀ ਦੇ ਦੌਰਾਨ ਵੀ, ਜਦੋਂ ਛੁੱਟੀ ਆਉਂਦੇ ਹਾਂ ਫੌਜ ਦੇ ਵਿੱਚੋਂ ਜਾਂ ਅਸੀਂ ਕਿਤੇ ਹੋਰ ਡਿਊਟੀ ਜਾਂਦੇ ਹਾਂ ਫੌਜ ਦੇ ਵਿੱਚ, ਜਾਂ ਅਸੀਂ ਐਕਸਮੈਨ ਹੋ ਕੇ ਸਾਬਕਾ ਫੌਜੀ ਬਣ ਕੇ ਅਸੀਂ ਜਦੋਂ ਘਰੇ ਆ ਜਾਂਦੇ ਹਾਂ, ਤਾਂ ਸਾਨੂੰ ਖਾਸ ਕਰਕੇ ਪ੍ਰਸ਼ਾਸਨ ਦੇ ਉੱਤੋਂ ਬਹੁਤ ਜਿਹੜੀਆਂ ਪਰੇਸ਼ਾਨੀ ਆਉਂਦੀ ਸੀ। ਉਸ ਪਰੇਸ਼ਾਨੀ ਦੀ ਤੁਹਾਡੀਆਂ ਨੂੰ ਹੱਲ ਕਰਨ ਵਾਸਤੇ ਤੇ ਪਰਸੋਂ ਮੇਰੇ ਘਰੇ, ਮੇਰੇ ਗ੍ਰਹਿ ਵਿਖੇ ਏ ਡੀ ਜੀ ਪੀ ਗੁਰਵਿੰਦਰ ਸਿੰਘ ਜੀ ਢਿੱਲੋਂ ਸਾਹਿਬ, ਜਿਨ੍ਹਾਂ ਦੇ ਨਾਲ ਸਾਡਾ ਰਾਬਤਾ ਕਾਇਮ ਹੋਇਆ, ਚੰਗੀ ਬਹਿ ਕੇ ਅਹੁਦੇਦਾਰਾਂ ਦੀ ਮੀਟਿੰਗ ਹੋਈ, ਉੱਥੇ ਵਿਚਾਰਾਂ ਹੋਈਆਂ ਕਿ ਸਾਨੂੰ ਜਦੋਂ ਅਸੀਂ ਛੁੱਟੀ ਆਉਂਦੇ ਹਾਂ ਫੌਜ ਦੇ ਵਿੱਚੋਂ ਤੇ ਹਰ ਇੱਕ ਬੱਚੇ ਨੂੰ ਸ਼ੌਂਕ ਹੁੰਦਾ ਕਿ ਉਹ ਬੁਲਟ ਮੋਟਰਸਾਈਕਲ ਖਰੀਦਦਾ ਜਾਂ ਹੋਰ ਕਾਰ ਵਗੈਰਾ ਖਰੀਦਦਾ। ਨਵੀਂ ਨਵੀਂ ਮੈਰਿਜ ਹੋਈ ਹੁੰਦੀ ਹੈ, ਜਦੋਂ ਆਪਦੀਆਂ ਰਿਸ਼ਤੇਦਾਰੀਆਂ 'ਚ ਜਾਂ ਸਹੁਰੇ ਵਗੈਰਾ ਕਿਤੇ ਜਾਂਦਾ ਹੈ, ਕਿਤੇ ਵੀ ਰਿਸ਼ਤੇਦਾਰੀ 'ਚ ਜਾਂਦਾ ਹੈ, ਤਾਂ ਕਿਤੇ ਵੀ ਪੁਲਿਸ ਦਾ ਨਾਕਾ ਲੱਗਿਆ ਹੁੰਦਾ ਜਾਂ ਵੈਸੇ ਪੁਲਿਸ ਖੜ੍ਹੀ ਹੁੰਦੀ ਹੈ, ਤਾਂ ਬੁਲਟ ਮੋਟਰਸਾਈਕਲ ਨੂੰ ਵੇਖ ਕੇ ਜਾਂ ਵਗੈਰਾ ਕਾਰ ਨੂੰ ਜਾਂ ਜੀਪ, ਨਵੀਂ ਲੰਡੀ ਜੀਪ ਲਈ ਹੁੰਦੀ ਹੈ ਜਾਂ ਵਗੈਰਾ ਵਹੀਕਲ, ਕੋਈ ਵੀ ਵਹੀਕਲ ਹੈ, ਹਰ ਇੱਕ ਨੂੰ ਸ਼ੌਂਕ ਹੁੰਦਾ, ਫੌਜ ਦੇ ਵਿੱਚ ਨੌਕਰੀ ਕਰਦਾ, ਛੁੱਟੀ ਆਉਂਦਾ ਤਾਂ ਉਹਨੂੰ ਰੋਕ ਕੇ ਉਹਦੇ, ਠੀਕ ਆ, ਡਾਕੂਮੈਂਟ ਚੈੱਕ ਕਰਨਾ ਉਹਨਾਂ ਦਾ ਫਰਜ਼ ਹੈ। ਵੈਸੇ ਹੀ ਉਹਨਾਂ ਨੂੰ ਜਦੋਂ ਉਹਨੇ ਕਹਿ ਦੇਣਾ ਕਿ ਮੈਂ ਫੌਜ ਦੇ ਵਿੱਚੋਂ ਆਇਆ ਜੀ, ਛੁੱਟੀ ਆਇਆ ਜੀ, ਤਾਂ ਉਸ ਨੂੰ ਜਲੀਲ ਕਰਨ ਕਰਕੇ ਮੋਟਰਸਾਈਕਲ ਸਾਈਡ 'ਤੇ ਲਵਾ ਕੇ ਉਹਨਾਂ ਨੂੰ ਜਲੀਲ ਕਰਨਾ, ਘੰਟਾ ਘੰਟਾ, ਦੋ ਦੋ ਘੰਟੇ ਖੜ੍ਹੇ ਰਹਿਣਾ ਜਾਂ ਬੁਰਾ ਬੁਰਾ ਬੋਲਣਾ, ਤਾਂ ਉੱਥੋਂ ਸਾਡਾ ਸਾਬਕਾ ਸੈਨਿਕ ਜਾਂ ਸਾਡਾ ਮੌਜੂਦਾ ਫੌਜੀ ਉਹ ਜ਼ਰੂਰ ਉਹਨਾਂ ਦੇ ਨਾਲ ਬਹਿਸਬਾਜ਼ੀ ਕਰਦਾ ਅਤੇ ਮਾਮਲਾ ਵੱਧ ਜਾਂਦਾ ਸੀਗਾ। ਇਸੇ ਤਰੀਕੇ ਨਾਲ ਜੀ ਆਪਾਂ ਫੌਜ ਦੇ ਵਿੱਚ ਪੈਨਸ਼ਨ ਆਉਣ ਤੋਂ ਬਾਅਦ, ਕਿਉਂਕਿ ਬਿਲਟ ਫੋਰਸ ਦੀ ਨੌਕਰੀ ਕੀਤੀ ਹੁੰਦੀ ਹੈ, ਦੇਸ਼ ਦੀ ਸੇਵਾ ਕੀਤੀ ਹੁੰਦੀ ਹੈ, ਬਾਰਡਰ 'ਤੇ ਖੜ੍ਹ ਕੇ ਮਾਣ ਹੁੰਦਾ ਇੱਕ ਆਪਣੇ ਆਪ ਦੇ ਉੱਤੇ ਮਾਣ ਹੁੰਦਾ ਕਿ ਅਸੀਂ ਸੱਚੇ ਸੁੱਚੇ ਹਾਂ, ਕਿਤੇ ਵੀ ਜਾਂਦੇ ਹਾਂ ਅਸੀਂ ਕੋਈ ਗਲਤ ਮੋਟਰਸਾਈਕਲ ਉਹਦੇ ਜਾਂ ਗਲਤ ਕਾਗਜ਼ਾਂ ਤੋਂ ਬਿਨਾਂ ਜਾਂ ਕੋਈ ਵੀ ਅਸੀਂ ਇਹੋ ਜਿਹੀ ਜੋ ਦੇਸ਼ ਪ੍ਰਤੀ ਕੋਈ ਮਾੜੀ ਭਾਵਨਾ ਵਾ ਉਹ ਸੋਚ ਕੇ ਨਹੀਂ ਚੱਲਦੇ। ਔਰ ਸਾਡੇ ਨਾਲ ਵੀ ਪੁਲਿਸ ਪ੍ਰਸ਼ਾਸਨ ਜਾਂ ਹੋਰ ਖਾਸ ਕਰਕੇ ਪੁਲਿਸ ਪ੍ਰਸ਼ਾਸਨ ਜਾਂ ਹੋਰ ਪ੍ਰਸ਼ਾਸਨ ਵੀ ਸਾਡੇ ਨਾਲ ਵਧੀਕੀਆਂ ਕਰਦਾ ਸੀ। ਉਹਦੇ ਬਾਰੇ ਜਦੋਂ ਗੱਲਾਂ ਹੋਈਆਂ ਤਾਂ ਉਹਨਾਂ ਨੇ ਪੂਰੇ ਪੰਜਾਬ ਦੇ ਐਸਐਸਪੀਆਂ ਨੂੰ ਇਹ ਸੁਨੇਹਾ ਲਾਇਆ ਗੁਰਵਿੰਦਰ ਸਿੰਘ ਜੀ ਢਿੱਲੋਂ ਨੇ ਕਿ ਅੱਜ ਤੋਂ ਬਾਅਦ ਤੁਹਾਨੂੰ ਕੋਈ ਵੀ ਕਿਤੇ ਨਹੀਂ ਪਰੇਸ਼ਾਨ ਕਰੂਗਾ, ਤੁਹਾਡੀ ਹਰ ਦਫ਼ਤਰ ਦੇ ਵਿੱਚ, ਖਾਸ ਕਰਕੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਤੁਹਾਡੀ ਇੱਜ਼ਤ ਮਾਣ ਤੁਹਾਨੂੰ ਦਿੱਤਾ ਜਾਊਗਾ। ਸਭ ਤੋਂ ਪਹਿਲਾਂ ਉਹਨਾਂ ਨੇ ਸ਼ੁਰੂਆਤ ਕੀਤੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸਾਹਿਬ ਕੋਲੇ। ਉਹਨਾਂ ਨੇ ਫੋਨ ਕੀਤਾ ਤਾਂ ਸਾਨੂੰ ਮਿਲਣ ਦਾ ਸਮਾਂ ਦਿੱਤਾ ਔਰ ਅਸੀਂ ਕੱਲ੍ਹ ਤੇਰਾਂ ਤਰੀਕ ਨੂੰ ਉਹਨਾਂ ਦੇ ਕੋਲੇ ਮਿਲਣ ਵਾਸਤੇ ਗਏ। ਬੜਾ ਹੀ ਉਹਨਾਂ ਨੇ ਆਦਰ ਮਾਣ ਤੇ ਬੜੀ ਇੱਜ਼ਤ ਮਾਣ ਕੀਤੀ, ਕੌਫੀ ਦਾ ਕੱਪ ਸਾਂਝਾ ਕੀਤਾ। ਔਰ ਉਹ ਦੇਖੋ, ਸਾਡੀ ਇੱਕ ਬਹੁਤ ਬਦਕਿਸਮਤੀ ਹੈ ਕਿ ਜਿਹੜਾ ਮੁਕਤਸਰ ਸ਼ਹਿਰ ਦਾ, ਜ਼ਿਲ੍ਹੇ ਦਾ ਐਸਐਸਪੀ ਸਾਹਿਬ ਹੈਗਾ, ਇੱਕ ਉਹ ਬ੍ਰਿਗੇਡੀਅਰ ਦਾ ਪੁੱਤਰ ਹੈ। ਜਦੋਂ ਉਹਨੇ ਸਾਡੇ ਨਾਲ ਗੱਲਾਂ ਕੀਤੀਆਂ ਤੇ ਉਹਨੇ ਰੈਜੀਮੈਂਟਾਂ ਪੁੱਛੀਆਂ, ਅਸੀਂ ਦੱਸੀਆਂ ਤੇ ਬਹੁਤ ਖੁਸ਼ ਹੋਏ ਤੇ ਉਹਨੇ ਦੱਸਿਆ ਕਿ ਮੈਂ ਵੀ ਇੱਕ ਬ੍ਰਿਗੇਡੀਅਰ ਦਾ ਪੁੱਤ ਹਾਂ, ਮੈਂ ਵੀ ਇੱਕ ਫੌਜ ਦੀ ਪੈਦਾਇਸ਼ ਹੀ ਹਾਂ। ਜਿੱਥੋਂ ਤੱਕ ਕਿ ਸਾਡੀਆਂ ਹੋਰ ਵੀ ਡੀਐਨਏ ਦੀਆਂ ਜਿਹੜੀਆਂ ਸਾਡੇ ਦੇ ਪਿੱਛੇ ਉਂਗਲਾਂ ਚੁੱਕੀਆਂ, ਉਹਨਾਂ ਬਾਰੇ ਵੀ ਵਿਚਾਰ ਹੋਏ। ਔਰ ਤੁਰੰਤ ਉਹਨਾਂ ਨੇ ਆਪਦੇ ਏਡੀਸੀ ਨੂੰ ਬੁਲਾ ਕੇ ਸਾਰੇ ਡੀਐਸਪੀਆਂ ਨੂੰ, ਸਾਰੇ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਦੇ ਮੋਬਾਈਲਾਂ ਦੇ ਉੱਤੇ ਲਿਖਤੀ ਰੂਪ ਦੇ ਵਿੱਚ ਭੇਜਿਆ ਕਿ ਅੱਜ ਤੋਂ ਬਾਅਦ ਕੋਈ ਵੀ ਕਿਸੇ ਨਾਕੇ ਦੇ ਉੱਤੇ ਜਾਂ ਕਿਤੇ ਵੀ ਫੌਜੀ ਮੌਜੂਦਾ ਸਰਵਿਸ ਕਰਦਾ, ਉਹ ਦੱਸਦਾ ਕਿ ਮੈਂ ਫੌਜੀ ਹਾਂ, ਛੁੱਟੀ ਆਇਆ ਤੇ ਆਇਡੈਂਟੀ ਕਾਰਡ ਵਿਖਾਤਾ, ਉਹਨੂੰ ਕਿਸੇ ਤਰੀਕੇ ਦਾ ਵੀ ਉਹਨੂੰ ਕੋਈ ਵੀ ਉਹਨਾਂ ਨੂੰ ਨਹੀਂ ਰੋਕਿਆ ਜਾਊਗਾ, ਕੋਈ ਵੀ ਉਹਦੇ ਨਾਲ ਵਧੀਕੀ ਨਹੀਂ ਕੀਤੀ, ਬਾਈ ਇੱਜ਼ਤ ਉਹਨੂੰ ਜਾਣ ਦਿੱਤਾ ਜਾਊਗਾ, ਭਾਵੇਂ ਉਹਦੇ ਬੱਚੇ ਆ ਨਾਲ ਉਹਦੇ ਕੋਈ ਵੀ ਹੈ। ਇਸੇ ਤਰੀਕੇ ਨਾਲ ਹੀ ਸਾਬਕਾ ਸੈਨਿਕ ਨੂੰ ਵੀ ਉਹਨਾਂ ਨੇ ਮੈਸੇਜ ਪਾਸ ਕੀਤਾ ਪੁਲਿਸ ਨੂੰ ਮੁਕਤਸਰ ਜ਼ਿਲ੍ਹੇ ਦੇ ਵਿੱਚ ਕਿ ਕਿਸੇ ਵੀ ਪ੍ਰਸ਼ਾਸਨ ਦਾ ਨਾਕਾ ਲੱਗਿਆ ਜਾਂ ਕਿਤੇ ਵੀ ਕੋਈ ਵੀ ਚੀਜ਼ ਹੈਗੀ ਹੈ, ਕਿਤੇ ਵੀ ਕੋਈ ਵੀ ਸਾਬਕਾ ਸੈਨਿਕ ਜਾਂ ਉਹਦਾ ਪਰਿਵਾਰ ਹੈ, ਉਹਨੂੰ ਕਿਤੇ ਵੀ ਨਾਕੇ ਦੇ ਉੱਤੇ ਨਹੀਂ ਰੋਕਿਆ ਜਾਊਗਾ। ਜਦੋਂ ਦੱਸ ਦਊਗਾ ਕਿ ਮੈਂ ਸਾਬਕਾ ਸੈਨਿਕ ਹਾਂ, ਆਹ ਮੇਰਾ ਆਇਡੈਂਟੀ ਕਾਰਡ ਹੈ ਤੇ ਜਾਂ ਸਾਬਕਾ ਸੈਨਿਕ ਦਾ ਬੱਚਾ ਹੈ, ਉਹ ਕਹਿੰਦਾ ਕਿ ਮੈਂ ਸਾਬਕਾ ਸੈਨਿਕ ਦਾ ਬੱਚਾ ਹਾਂ ਜਾਂ ਉਹਦੇ ਘਰ ਵਾਲਾ ਪਰਿਵਾਰ ਹੈ, ਤਾਂ ਉਹਨਾਂ ਨੂੰ ਕਿਤੇ ਵੀ ਨਹੀਂ ਰੋਕਿਆ ਜਾਊਗਾ। ਬਹੁਤ ਵੱਡਾ ਵਿਸ਼ਵਾਸ ਦਿਵਾਇਆ ਉਹਨਾਂ ਨੇ। ਉਹਨਾਂ ਨੇ ਇੱਕ ਗੁਰੂ ਦੀ ਫੋਟੋ ਲੱਗੀ ਹੋਈ ਸੀ ਉਹਨਾਂ ਦੇ ਦਫ਼ਤਰ ਨੇ, ਉਹਨਾਂ ਨੇ ਉਹਨੇ ਦੇਖ ਕੇ ਉਹਨਾਂ ਨੂੰ ਅੰਤਰ ਧਿਆਨ ਹੁੰਦੇ ਹੋਏ ਨੇ ਇਹ ਹੁਕਮ ਪਾਸ ਕੀਤਾ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਨੇ ਬੜੀ ਇੱਜ਼ਤ ਮਾਣ ਨਾਲ ਇਹ ਮੈਸੇਜ ਪਾਸ ਕੀਤਾ। ਤੇ ਭਰਾਵੋ, ਇਹ ਤੁਹਾਡਾ ਸਾਰਿਆਂ ਦਾ ਸੰਯੋਗ ਹੈ, ਤੁਹਾਡਾ ਦਿੱਤਾ ਹੋਇਆ ਆਸ਼ੀਰਵਾਦ ਹੈ, ਤੁਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀ ਆਪਣੇ ਸਾਬਕਾ ਸੈਨਿਕਾਂ ਦੀ ਸੁਣਵਾਈ ਹੋ ਰਹੀ ਹੈ। ਇਹਦੇ ਵਿੱਚ ਤੁਸੀਂ ਭਾਵੇਂ ਦੀ ਕੋਈ ਸੋਚ ਲਓ, ਕਿਉਂਕਿ ਤੁਸੀਂ ਮੈਸੇਜ ਪਾਓਗੇ ਹੁਣ ਬਾਈ ਇਲੈਕਸ਼ਨ ਆ ਗਏ ਹੈ ਜਾਂ ਫਲਾਨਾ ਆ ਗਿਆ ਜਾਂ ਢਿਮਕਾ ਆ ਗਿਆ, ਇਹ ਚੀਜ਼ਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ, ਪਰ ਜੋ ਸਾਡੀਆਂ ਕੀਤੀਆਂ ਹੋਈਆਂ ਸੇਵਾਵਾਂ ਫੌਜ ਦੇ ਵਿੱਚ ਬਾਰਡਰਾਂ 'ਤੇ ਰਹਿ ਕੇ ਇਮਾਨਦਾਰੀ ਦੇ ਨਾਲ ਨਿਭਾਈਆਂ ਹੋਈਆਂ ਸਰਵਿਸਾਂ, ਜਿਹਨੂੰ ਵੀ ਪਤਾ ਲੱਗਦਾ ਉਹ ਸਾਡਾ ਮਾਣ ਇੱਜ਼ਤ ਕਰਦਾ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਰਦਾਰ ਗੁਰਵਿੰਦਰ ਸਿੰਘ ਜੀ ਢਿੱਲੋਂ, ਸਾਬਕਾ ਏਡੀਜੀਪੀ ਦਾ, ਜਿਨ੍ਹਾਂ ਨੇ ਸਾਨੂੰ ਸਾਰੇ ਐਸਐਸਪੀਆਂ ਨੂੰ ਇਹ ਆਰਡਰ ਪਾਸ ਕਰਕੇ ਤੇ ਪਹਿਲਾ ਸਾਡੀ ਟੁਕੜੀ ਉਹਨਾਂ ਨੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ SSP ਸਾਹਿਬ ਕੋਲੇ ਭੇਜੀ ਤੇ ਉਹਨਾਂ ਨੇ ਬਕਾਇਦੀ ਲਿਖਤੀ ਰੂਪ ਦੇ ਵਿੱਚ ਤੇ ਮੋਬਾਈਲਾਂ ਦੇ ਉੱਤੇ ਸਾਰੇ ਮੁਲਾਜ਼ਮਾਂ ਦੇ ਮੈਸੇਜ ਭੇਜਿਆ। ਔਰ ਇਸੇ ਤਰੀਕੇ ਨਾਲ ਮੈਂ ਸਾਰੇ ਹੀ ਜ਼ਿਲ੍ਹਿਆਂ ਦੇ ਪ੍ਰਧਾਨਾਂ ਨੂੰ ਬੇਨਤੀ ਕਰਦਾ ਕਿ ਮੈਂ ਤੁਹਾਨੂੰ ਨੰਬਰ ਦਊਂਗਾ ਗੁਰਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਦਾ, ਤੁਸੀਂ ਜ਼ਰੂਰ ਉਹਨਾਂ ਨਾਲ ਮਿਲਾਪ ਕਰਕੇ ਆਪਦੇ ਐਸਐਸਪੀਆਂ ਨੂੰ ਮਿਲ ਕੇ ਇਹ ਮੈਸੇਜ ਜ਼ਰੂਰ ਜ਼ਿਲ੍ਹਿਆਂ ਦੇ ਵਿੱਚ ਪਾਸ ਕਰਾਓ ਕਿ ਮੌਜੂਦਾ ਸਰਵਿਸ ਕਰਦੇ ਸਾਡੇ ਫੌਜੀ ਛੁੱਟੀ ਆਉਂਦੇ, ਸਾਡੇ ਮੁੰਡੇ ਖਾਸ ਕਰਕੇ ਨੌਜਵਾਨ, ਉਹਨਾਂ ਨੂੰ ਤੇ ਜਾਂ ਸਾਡੇ ਸਾਬਕਾ ਸੈਨਿਕਾਂ ਨੂੰ ਜਾਂ ਸਾਡੇ ਅਦਰਜ ਰੈਂਕ ਕੋਈ ਵੀ ਛੁੱਟੀ ਆਉਂਦਾ ਤੇ ਉਹਨੂੰ ਕੋਈ ਵੀ ਪੁਲਿਸ ਕਿਤੇ ਵੀ ਨਹੀਂ ਤੰਗ ਕਰੂਗੀ। ਇਹੀ ਬੇਨਤੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਕਾਮਯਾਬੀ ਮਿਲੀ ਹੈ ਤੁਹਾਡੇ ਆਸ਼ੀਰਵਾਦ ਨਾਲ, ਭਰਾਵਾਂ ਦੇ ਨਾਲ, ਤੇ ਇਸ ਨੂੰ ਬਰਕਰਾਰ ਰੱਖਣਾ। ਕਿਸੇ ਨੇ ਵੀ ਕਿਸੇ ਵੀ ਨਾਕੇ ਦੇ ਉੱਤੇ ਕਿਸੇ ਵੀ ਮੁਲਾਜ਼ਮ ਦੇ ਨਾਲ ਕੋਈ ਬਦਸਲੂਕੀ ਨਹੀਂ ਕਰਨੀ। ਜੇ ਉਹ ਰੋਕਦੇ ਆ, ਰੁਕੋ, ਉਹਨਾਂ ਨੂੰ ਦੱਸੋ ਕਿ ਮੈਂ ਸਾਬਕਾ ਸੈਨਿਕ ਆ।